ਇਹਦੇ ਨਾਲ ਨਾਲ ਹੀ ਅ, ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ, ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਅ, ਕੁੜੀ ਦੀ ਪਛਾਣ ਕੀਤੀ ਗਈ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ ਸੱਤ ਫੈਬਰੂਰੀ ਨੂੰ ਅ, ਕੁੜੀ ਨੂੰ ਇੱਕ ਅ, ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ, ਸਾਢੇ ਨੌ ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਵੈਰੀਫਿ ਮਤਲਬ ਉਹਨੂੰ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਅ, ਅ, ਦੀ ਹੋਈ। ਇਹਨੇ ਅ, ਸਪਨਾ ਨੂੰ ਪਹਿਲਾਂ ਅ, ਇੱਕ ਅ, ਧਾਰਨੁਮਾ ਚੀਜ਼ ਦੇ ਨਾਲ, ਅ, ਇੱਕ ਕ੍ਰਿਚ ਟਾਈਪ ਦੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਉਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ। ਇੱਕ ਗਿਆਰਾਂ ਫੈਬਰੂਰੀ ਨੂੰ ਅ, ਤਕਰੀਬਨ ਸਾਢੇ ਬਾਰਾਂ ਵਜੇ ਬਾਰਾਂ ਵਜੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਪਿੰਡ ਬਹਿਮਣ ਕਲਾਂ ਕੋਲ ਅ, ਜੋ ਸਟੇਟ ਹਾਈਵੇ ਹੈ, ਉੱਥੇ ਹਾਈਵੇ ਦੇ ਸਾਈਡ ਦੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ, ਜਿਹਦੇ ਵਿੱਚ ਇੱਕ ਅ, ਕੁੜੀ ਦੀ ਲਾਸ਼ ਹੈਗੀ ਜੋ ਕਿ ਅੱਧ ਜਲੀ ਹਾਲਤ ਦੇ ਵਿੱਚ ਸੀਗੀ। ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ। ਅ, ਮੇਰੇ ਸਾਥ ਮੇਰੇ ਐਸਪੀਡੀ, ਐਸਪੀ, ਡੀਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੇ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੀ, ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ। ਤੇ ਇਮੀਡੀਏਟਲੀ ਫਿਰ ਅ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ। ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਸੀਗੀ, ਟੀਮ ਟੀਮ ਦੇ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ ਸੀਸੀਟੀਵੀ ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ। ਜੋ ਵੀ ਸਾਨੂੰ ਸ਼ੱਕੀ ਲੱਗਿਆ ਉਹਦੀ ਤਫਤੀਸ਼। ਇਹਦੇ ਨਾਲ ਨਾਲ ਹੀ ਅ, ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ, ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਅ, ਕੁੜੀ ਦੀ ਪਛਾਣ ਕੀਤੀ ਗਈ। ਅ, ਕੁੜੀ ਦਾ ਨਾਂ ਸਪਨਾ ਉਰਫ ਮਲਿਕਾ ਅ, ਸੀਗਾ ਤੇ ਉਹ ਬੇਸਿਕਲੀ ਮੋਗੇ ਦੇ ਰਹਿਣ ਵਾਲੀ ਸੀਗੀ, ਹਾਲ ਦੀ ਘੜੀ ਉਹ ਇੱਥੇ ਬਠਿੰਡਾ ਵਿਖੇ ਰਹਿ ਰਹੀ ਸੀਗੀ। ਤੇ ਅ, ਜਦੋਂ ਅ, ਕੁੜੀ ਦੀ ਅ, ਅ, ਪਛਾਣ ਹੋਈ, ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਵੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਅਸੀਂ ਚੈੱਕ ਕੀਤੀ ਤੇ ਕੁਝ ਪੰਦਰਾਂ ਕੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ ਸੱਤ ਫੈਬਰੂਰੀ ਨੂੰ ਅ, ਕੁੜੀ ਨੂੰ ਇੱਕ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ, ਸਾਢੇ ਨੌ ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਵੈਰੀਫਿ ਮਤਲਬ ਉਹਨੂੰ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ, ਜੋ ਬੇਸਿਕਲੀ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ, ਗੁਲਾਬਗੜ੍ਹ ਦਾ, ਤੇ ਹਾਲ ਕੀ ਘੜੀ ਉਹ ਸੂਰਤ ਸੂਰਤ ਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਮੀਡੀਏਟਲੀ ਫਿਰ ਇਹਦੀ ਭਾਲ ਕੀਤੀ ਗਈ, ਇਹਨੂੰ ਫੜ ਵੀ ਲਿਆ ਗਿਆ ਸੀਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਜੋ ਇਨਸੀਡੈਂਟ ਸੀਗਾ, ਕਤਲ ਵਾਲਾ ਜੋ ਇਨਸੀਡੈਂਟ ਹੈ, ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਰਫ ਮਲਿਕਾ ਦਾ ਦੋਸਤ ਸੀਗਾ ਤੇ ਇਹ ਦੋਨੋਂ ਕੁਝ ਟਾਈਮ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ। ਤੇ ਅੱਠ ਤੋਂ ਨੌ ਕੀ ਜੋ ਦਰਮਿਆਨੀ ਰਾਤ ਸੀਗੀ ਜਾਂ ਨੌ ਦੀ ਅਰਲੀ ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ ਅੱਠ ਤੋਂ ਬਾਅਦ ਐਂਡ ਸਵੇਰੇ I think ਦੋ ਤਿੰਨ ਵਜੇ ਕੇ ਤਕਰੀਬਨ ਦਾ ਇਹ ਵਾਕਿਆ ਹੈ। ਇਹਨੇ ਸਪਨਾ ਨੂੰ ਪਹਿਲਾਂ ਇੱਕ ਧਾਰਨੁਮਾ ਚੀਜ਼ ਦੇ ਨਾਲ, ਇੱਕ ਕ੍ਰਿਚ ਟਾਈਪ ਦੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਇਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ। ਤੇ ਜਦੋਂ ਬੈਗ ਜਲ ਗਿਆ ਤੇ ਉਹ ਸਮੈਲ ਸ਼ਾਇਦ, ਕਿਉਂਕਿ ਸੰਘਣੀ ਆਬਾਦੀ ਹੋਣ ਕਰਕੇ ਇਹਨੂੰ ਡਰ ਲੱਗਿਆ ਕਿ ਸ਼ਾਇਦ ਸਮੈਲ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਤੇ ਇਹਨੇ ਉਹ ਅੱਗ ਨੂੰ ਬੁਝਾ ਕੇ ਫਿਰ ਦੋ ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਾ। ਫਿਰ ਗਿਆਰਾਂ ਤਰੀਕ ਦਸ ਗਿਆਰਾਂ ਕੀ ਜੋ ਦਰਮਿਆਨੀ ਰਾਤ ਸੀਗੀ, ਉਸ ਦਿਨ ਇਹਨੇ ਫਿਰ ਬੈਗ ਦੇ ਵਿੱਚ ਉਹ ਬੋਡੀ ਨੂੰ ਦੁਬਾਰਾ ਫਿੱਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ ਆਈ ਟਵੰਟੀ ਨੂੰ ਲੈ ਕੇ ਫਿਰ ਇੱਥੇ ਇਹ ਬੋਡੀ ਨੂੰ ਸਿੱਟ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਸਿੰਪਥੀ ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਆ ਗਏ, ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀਗਾ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ, ਟ੍ਰੇਸ ਕਰਕੇ ਇੱਥੇ ਤੱਕ ਪਹੁੰਚ ਜਾਏਗੀ। ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ਡ, ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਪਰ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਉਹ ਟੈਟੂ ਕਰਵਾਇਆ ਹੈਗਾ। ਤੇ ਜੋ ਪ੍ਰਿੰਸ ਹੈਗਾ, ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਬਟ ਆ ਆਪਣੇ ਕਹਿਣ ਮੁਤਾਬਿਕ, ਆਪਣੇ ਕਨਫੈਸ਼ਨ ਦੇ ਮੁਤਾਬਿਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਿਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀਗਾ।
ਮੈਮ, ਇਹਦੇ ਚ ਹੋਰ ਕੌਣ ਕੌਣ ਕੀ ਹੈ ਜੀ?
ਆ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਝ ਇਹਦੀ ਪਰਸਨਲ ਪਰਸਨਲ ਗੱਲ ਹੋ ਸਕਦੀ ਜੋ ਇਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ, ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕਹਿ ਸਕਦੇ ਕਿ ਕੁਝ ਆਪਸ ਦੇ ਵਿੱਚ ਕੁਝ ਕੁਝ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਉਹਨੂੰ ਸ਼ੱਕ ਵਗੈਰਾ ਹੋ ਸਕਦਾ।
ਮੈਮ, ਕਿੰਨੇ ਚਿਰ ਤੋਂ ਦੇਖੇ ਰਹੇ?
ਇਹ ਇਕੱਠੇ ਹਜੇ ਨਹੀਂ ਰਹਿ ਰਹੇ ਸੀਗੇ, ਤਾਂ ਕਿਸੇ ਔਰ ਦੇ ਨਾਲ ਰਹਿ ਰਹੀ ਰਹਿ ਰਹੀ ਸੀਗੀ ਕੁੜੀ, ਬਟ ਇਹ ਦੋਸਤ ਸੀ ਕੁਝ ਮੰਥਸ ਤੋਂ।
ਮੈਡਮ,
ਮੈਮ, ਇਹਦੇ ਚ ਹੋਰ ਕੌਣ ਕੌਣ ਇਨਵੋਲਵ ਹੈ?
ਮੈਡਮ, ਜਿਵੇਂ ਤੁਸੀਂ ਦੱਸਿਆ ਮੈਡਮ, ਜਿਵੇਂ ਤੁਸੀਂ ਦੱਸਿਆ ਕਿ ਉਹਨੇ ਲਾਸ਼ ਦੋ ਦਿਨ ਆਪਣੇ ਘਰੇ ਰੱਖੀ, ਉਹਦੇ ਘਰ 'ਚ ਕੌਣ ਕੌਣ ਨੇ ਤੇ ਕਿੱਥੇ ਰਹਿੰਦਾ ਸੀ, ਇਕੱਲਾ ਹੀ?
ਇਕੱਲਾ ਹੀ ਰਹਿੰਦਾ ਹੈਗਾ। ਸੁਰਖ ਪੀਰ ਅ, ਜੋ ਜਗ੍ਹਾ ਹੈ ਸੁਰਖ ਪੀਰ, ਉੱਥੇ ਉੱਥੇ ਰਹਿੰਦਾ ਹੈਗਾ ਹਾਲ ਕੀ ਘੜੀ। ਉੱਦਾਂ ਗੁਲਾਬਗੜ੍ਹ ਦਾ ਹੈਗਾ ਤੇ ਇਕੱਲਾ ਹੀ ਰਹਿੰਦਾ।
ਮੈਡਮ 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 ਤੁਸੀਂ ਕਹਿ ਰਹੇ ਹੋ ਵੀ ਇਹ ਨਸ਼ੇ ਕਰਕੇ।
ਮੈਂ ਮਰਡਰ ਸੁਖਪ੍ਰੀਤ ਚ ਹੋਇਆ ਸੀਗਾ and who did that tattoo?
ਸੁਰਖ ਪੀਰ 'ਚ ਹੀ ਹੋਇਆ। Tattoo ਇਹ ਕਿਸੇ ਨੇੜੇ ਦੀ ਦੁਕਾਨ ਤੋਂ ਟੈਟੂ ਇਹਨੇ ਆਫਟਰ ਜੋ ਮਰਡਰ ਹੈ, ਉਹ ਤੋਂ ਬਾਅਦ ਇਹਨੇ ਕਰਵਾਇਆ ਹੈਗਾ ਆਪਣਾ ਤੇ ਅ, ਸਪਨਾ ਜੋ ਡਿਸੀਜ਼ਡ ਹੈ, ਉਹਦੇ ਫੋਟੋ ਇਕੱਠੇ, ਇਹਨਾਂ ਦੇ ਇੱਕ ਫੋਟੋ ਹੈਗਾ, ਉਹਨਾਂ ਪੂਰਾ ਪੂਰਾ ਫੋਟੋ ਨੂੰ ਹੀ ਟੈਟੂ ਦੇ ਵਿੱਚ ਕਨਵਰਟ ਕਰਾਇਆ।
तो तो बॉडी ਤੇ ਕਿਹਨੇ ਟੈਟੂ ਕਿਹਨੇ ਕੀਤਾ ਹੈ?
ਕਰ ਇਸ ਦਾ।
ਕਾਫੀ
Have you, I mean, reached that person?
ਨਹੀਂ, ਉਹ ਅ, ਕਰ ਲੈਂਗੇ, ਲੇਕਿਨ ਟੈਟੂ ਤੋਂ ਉਹਨੂੰ ਵੀ ਪਤਾ ਨਹੀਂ ਹੋਣਾ, ਟੈਟੂ ਮੇਕਰ ਨੂੰ ਤੋਂ ਇਹਨੇ ਫੋਟੋ ਦਿਖਾ ਕੇ ਕਰਵਾ ਲਿਆ ਹੋਣਾ। ਲੋਕਲੀ ਕੋਈ ਟੈਟੂ ਮੇਕਰ ਹੈਗਾ। ਬੋਡੀ ਦੇ ਉੱਪਰ ਹੋਰ ਵੀ ਟੈਟੂ ਹੈ ਜੋ ਅਕਿਊਜ਼ਡ ਇਹਦੇ ਤੋਂ ਪੂਰਾ ਪੂਰੀ ਦੋਨੋਂ ਕੀ ਦੋਨੋਂ ਆਰਮਸ ਟੈਟੂ ਨਾਲ ਭਰੀ ਹੋਈ ਹੈ ਕਾਫੀ।
नहीं नहीं एक क्लैरिफिकेशन, जो काकू लिखा हुआ था वो I mean after her death, उसके बाद हुआ?
ਹਾਂ। ਨਾ ਨਾ, ਲੜਕੀ ਵਾਲਾ ਤਾਂ ਪਹਿਲਾਂ ਦਾ ਹੈਗਾ।
अच्छा, अपनी भी उसने किया।
ਆਪਣੀ ਦੇ ਉੱਪਰ ਉਹਨੇ ਆਪਣੀ ਚੈਸਟ ਦੇ ਉੱਪਰ ਆਪਣਾ ਤੇ ਡਿਸੀਜ਼ਡ ਦਾ ਇੱਕ ਫੋਟੋ ਹੈਗਾ ਇਕੱਠੇ, ਉਹ ਫੋਟੋ ਨੂੰ ਇਹਨੇ ਉਹ ਕਰਵਾਇਆ ਹੈ।
ओके ओके, ठीक ठीक।